ਬਾਬਾ ਜੀ, ਮੇਰੀ ਅਰਜ਼ ਆ, ਮੇਰਾ ਸਿਮਰਨ ਜ਼ਬਾਨ 'ਚ ਨਿਕਲ ਜਾਂਦਾ, ਦਇਆ ਕਿਰਪਾ ਕਰੋ।
ਨਾ, ਕੋਈ ਨਾ ਕਰੋ, ਤੁਸੀਂ ਇਕੱਲੇ ਬਹਿ ਜਿਆ ਕਰੋ। ਦੇਖੋ ਬੇਟਾ, ਆਪਾਂ ਆਦਤ ਪਾਣੀ ਹੈ। ਸ਼ੁਰੂ ਵਿੱਚ ਜ਼ਰੂਰ ਜ਼ੁਬਾਨ ਦੇ ਨਾਲ ਚੱਲੂਗਾ, ਮਗਰ ਜਿੱਦਣ ਆਦਤ ਪੈ ਗਈ ਨਾ, ਮਨ ਨੇ ਇਹੋ ਜਿਹਾ ਚੁੱਕ ਲੈਣਾ ਹੈਗਾ ਕਿ ਸਾਡੇ ਬਗੈਰ ਸੋਚੇ ਵੀ ਉਹ ਚੱਲੀ ਜਾਊਗਾ। ਸੋ ਇਹ ਸ਼ੁਰੂ ਦੀਆਂ ਗੱਲਾਂ ਹੈਗੀਆਂ, ਆਪਾਂ ਨਹੀਂ ਘਬਰਾਣਾ, ਬਸ ਕਰੀ ਚੱਲੋ।
ਬਾਬਾ ਜੀ, ਹੁਣ ਤੱਕ ਪੂਰੀ ਦਇਆ ਮਿਹਰ ਰਹੀ ਹੈ, ਕੋਈ ਕਮੀ ਨਹੀਂ ਗੀ, ਬਟ ਬਾਬਾ ਜੀ, ਜਦੋਂ ਦਾ ਬਿਜ਼ਨਸ ਪ੍ਰੋਪਰ ਸੈੱਟ ਹੋਇਆ, ਉਸ ਤੋਂ ਬਾਅਦ ਨਾ ਭਜਨ ਸਿਮਰਨ 'ਚ ਬਿਲਕੁਲ ਪਿੱਛੇ ਗਿਰਦਾ ਜਾ ਰਿਹਾ। ਜਿਵੇਂ ਜਿਵੇਂ ਇਨਕਮ ਵੱਧ ਰਹੀ ਹੈ, ਮੈਂ ਡਾਊਨ ਜਾ ਰਿਹਾ ਉਸ ਚੀਜ਼ ਦੇ ਵਿੱਚ।
ਨਹੀਂ ਬੇਟਾ, ਐ ਨਹੀਂ ਹੁੰਦਾ। ਸਾਡਾ ਧਿਆਨ ਉਹਦੇ ਵਿੱਚ ਜ਼ਿਆਦਾ ਲੱਗ ਜਾਂਦਾ ਹੈਗਾ। ਆਪਾਂ ਜ਼ਿੰਦਗੀ 'ਚ ਇੱਕ ਬੈਲੈਂਸ ਰੱਖਣਾ ਹੈ ਬੇਟਾ। ਬੈਲੈਂਸ ਨਹੀਂ ਰੱਖਾਂਗੇ, ਜਿਹੜੇ ਚੀਜ਼ ਨੂੰ ਧਿਆਨ ਨਹੀਂ ਦੇਵਾਂਗੇ, ਉਹੀ ਅੱਗੇ ਜਾ ਕੇ ਵਾਪਸ ਖਿੱਚੂਗੀ ਬੇਟਾ।
ਨਹੀਂ ਹੋ ਪਾ ਰਿਹਾ ਬਾਬਾ ਜੀ, ਮੈਂ ਬਹੁਤ ਕੋਸ਼ਿਸ਼ ਕਰਦਾ ਪਰ ਨਹੀਂ, ਸੈਟਿੰਗ ਬੈਠ ਹੀ ਨਹੀਂ ਰਹੀ।
ਬੇਟਾ, ਜੇ ਆਪਾਂ ਨੂੰ ਜ਼ਿੰਦਗੀ ਵਿੱਚ ਦੇਖੋ, ਆਪਾਂ ਸਾਰਾ ਕੁਝ ਜੋ ਕਰਦੇ ਹਾਂ, ਕਿਉਂ ਕਰਦੇ ਹਾਂ? ਕਈ ਵਾਰੀ ਆਪਾਂ ਸੋਚਦੇ ਹਾਂ ਕਿ ਮੈਂ ਧਨ ਦੌਲਤ ਵਾਸਤੇ, ਬੱਚਿਆਂ ਵਾਸਤੇ, ਇਹਦੇ ਵਾਸਤੇ, ਉਹਦੇ ਵਾਸਤੇ, ਮਗਰ ਐਕਚੁਅਲੀ ਜੋ ਚਾਹੀਦਾ ਨਾ ਇਨਸਾਨ ਨੂੰ, ਉਹ ਸੁੱਖ ਔਰ ਮਨ ਦੀ ਸ਼ਾਂਤੀ ਚਾਹੀਦੀ ਹੈ। ਅਸੀਂ ਸੋਚਦੇ ਹਾਂ ਪੈਸੇ ਦੇ ਨਾਲ ਮਿਲ ਜੂਗੀ, ਇਹਨਾਂ ਚੀਜ਼ਾਂ ਦੇ ਨਾਲ ਮਿਲ ਜੂਗੀ, ਮਗਰ ਹੈ ਤਾਂ ਸੁੱਖ ਔਰ ਮਨ ਦੀ ਸ਼ਾਂਤੀ ਨਾ। ਹੁਣ ਜਿੱਥੋਂ ਮਿਲੂਗੀ ਉਹਦੇ ਤਰਫ ਧਿਆਨ ਨਹੀਂ ਦਿੰਦੇ। ਹੁਣ ਪੈਸੇ ਦੀ ਤਰਫ ਆਪਾਂ ਧਿਆਨ ਰੱਖਾਂਗੇ, ਚਲੋ ਪੈਸਾ ਮਿਲ ਗਿਆ, ਮਗਰ ਕੀ ਮਨ ਦੀ ਸ਼ਾਂਤੀ ਆ ਜੂਗੀ ਬੇਟਾ? ਉਹ ਵੀ ਤਾਂ ਜ਼ਰੂਰੀ ਹੈ ਨਾ। ਹੁਣ ਪੈਸਾ ਜੇ ਮਾਲਕ ਨੇ ਕਮਾਈ ਬਖਸ਼ਤੀ, ਜਿੰਨਾ ਚਿਰ ਸਾਡੇ ਅੰਦਰ ਉਹਨੂੰ ਹਜ਼ਮ ਕਰਨ ਦਾ, ਉਹਦੇ ਚੋਂ ਖੁਸ਼ੀ ਲੈਣ ਦਾ ਮੌਕਾ ਨਾ ਹੋਇਆ, ਤਾਂ ਪੈਸੇ ਨੂੰ ਕੀ ਕਰਾਂਗੇ ਬੇਟਾ?
ਬਾਬਾ ਜੀ, ਜ਼ਿੰਦਗੀ ਦੇ ਵਿੱਚ ਇੰਨੀਆਂ ਪਰੇਸ਼ਾਨੀਆਂ ਔਰ ਮੁਸ਼ਕਲਾਂ ਆ ਰਹੀਆਂ ਹਨ, ਜਿਨ੍ਹਾਂ ਕਰਕੇ ਇੰਜ ਕਈ ਵਾਰੀ ਮਹਿਸੂਸ ਹੁੰਦਾ ਹੈ ਕਿ ਮਨ ਇੰਨਾ ਨੈਗੇਟਿਵ ਸੋਚਣ ਲੱਗ ਪੈਂਦਾ ਕਿ ਤੂੰ ਕਦੀ ਭਜਨ ਸਿਮਰਨ ਨਹੀਂ ਕਰ ਸਕਦਾ। ਤੇ
ਬੇਟਾ, ਮੈਨੂੰ ਇਹ ਦੱਸੋ, ਆਪਾਂ ਸਾਰੇ ਜਾਣਦੇ ਹਾਂ ਕਿ ਕਰਮਾਂ ਦਾ ਹਿਸਾਬ ਕਿਤਾਬ ਹੈਗਾ। ਹੁਣ ਕਰਮ ਜੋ ਜੋ ਕਰੇਂਗੇ ਵਹੀ ਫਿਰ ਭੋਗਣਾ ਭਰਨਾ, ਠੀਕ ਹੈ ਨਾ? ਜੋ ਵੀ ਆਪਣੀ ਅਵਸਥਾ ਹੈ, ਚੰਗਾ ਹੈ, ਮਾੜਾ ਹੈ, ਆਪਣੀ ਕਰਨੀ ਦਾ ਨਤੀਜਾ ਬੇਟਾ। ਹੁਣ ਜਦੋਂ ਆਪਾਂ ਕਰਨੀ ਕਰਦੇ ਹਾਂ, ਉਦੋਂ ਆਪਾਂ ਸੋਚਦੇ ਨਹੀਂਗੇ, ਚਲੋ ਉਦੋਂ ਸਾਨੂੰ ਅਕਲ ਨਹੀਂ ਸੀਗੀ, ਹੁਣ ਤਾਂ ਅਕਲ ਹੈਗੀ ਹੈ, ਹੁਣ ਤਾਂ ਪਤਾ ਹੈਗਾ। ਹੁਣ ਜੇ ਆਪਾਂ ਹਿੰਮਤ ਰੱਖਾਂਗੇ, ਭਜਨ ਸਿਮਰਨ ਕਰਾਂਗੇ, ਉਹਦੀ ਬਖਸ਼ਿਸ਼ ਹੋਊਗੀ, ਹਰੇਕ ਦੌਰ ਚੋਂ ਨਿਕਲ ਜਾਵਾਂਗੇ। ਤੇ ਜੇ ਆਪਾਂ ਸਿਰ ਫੜ ਕੇ ਬਹਿ ਜਾਂਗੇ, ਕਰਮਾਂ ਦਾ ਹਿਸਾਬ ਕਿਤਾਬ ਤਾਂ ਫਿਰ ਵੀ ਦੇਣਾ ਪਊਗਾ ਬੇਟਾ। ਸੋ ਬਿਹਤਰ ਕੀ ਹੈ ਕਿ ਆਪਾਂ ਹਿੰਮਤ ਰੱਖ ਕੇ ਭਾਣੇ 'ਚ ਰਹਿ ਕੇ ਅੱਗੇ ਵਧੀਏ, ਕਿ ਆਪਾਂ ਉਹੀ ਪਰੇਸ਼ਾਨੀ 'ਚ ਰਹੀਏ ਬੇਟਾ।
ਬਾਬਾ ਜੀ, ਕਈ ਵਾਰੀ ਮਨ ਵਿੱਚ ਇਹ ਸੋਚ ਆਉਂਦੀ ਹੈ ਕਿ ਤੇਰਾ ਸਵਾਰਥ ਉਦੋਂ ਹੀ ਠੀਕ ਹੋਏਗਾ ਜਦੋਂ ਤੂੰ ਪਰਮਾਰਥ ਨੂੰ ਕਮਾਏਗਾ, ਲੇਕਿਨ ਫਿਰ ਮਨ ਵਿੱਚ ਕਈ ਵਾਰੀ ਇਹ ਸੋਚ ਆ ਜਾਂਦੀ ਕਿ ਤੂੰ ਅਗਰ ਪਰਮਾਰਥ ਕਮਾਉਂਦਾ, ਤੂੰ ਸਵਾਰਥ ਦੇ ਲਾਲਚ ਵਿੱਚ ਬੈਠ ਕੇ ਪਰਮਾਰਥ ਕਮਾ ਰਿਹਾ। ਕੀ ਬਾਬਾ ਜੀ ਇਹ ਸਹੀ ਹੈ ਜਾਂ ਗਲਤ ਹੈ?
ਜਿਵੇਂ ਮਰਜ਼ੀ, ਭਾਵੇਂ ਸਵਾਰਥ ਵਿੱਚ ਕਰੋ, ਭਾਵੇਂ ਡਿਊਟੀ ਸਮਝ ਕੇ ਕਰੋ, ਭਾਵੇਂ ਜ਼ਬਰਦਸਤੀ ਕਰੋ, ਕਰੋ ਤਾਂ ਸਹੀ ਨਾ, ਕਰੋ। ਆਪਾਂ ਤਾਂ ਮਨ ਨੂੰ ਕਾਬੂ ਕਰਨਾ ਬੇਟਾ। ਮਨ ਕਾਬੂ 'ਚ ਹੋਊਗਾ, ਜਿੱਧਰ ਮਰਜ਼ੀ ਭਜਾ ਲਈ। ਮਗਰ ਜੇ ਅਸੀਂ ਮਨ ਦੀ ਚਾਕਰੀ ਕਰ ਰਹੇ ਹਾਂ ਤਾਂ ਫਿਰ ਤਾਂ ਉਹ ਤਾਂ ਨਚਾਊਗਾ ਆਪਾਂ ਨੂੰ। ਸੋ ਇਹਨਾਂ ਸੋਚਾਂ 'ਚ ਨਾ ਪਾਓ। ਫਾਇਦਾ ਨੁਕਸਾਨ ਕਿਹਦੇ 'ਚ ਹੈ? ਜੇ ਮੈਂ ਕਰੂੰਗਾ ਤਾਂ ਫਾਇਦਾ ਮੇਰਾ ਹੀ ਹੈ, ਭਾਵੇਂ ਕਿਸੇ ਮਰਜ਼ੀ ਸੋਚ ਦੇ ਨਾਲ ਕਰਾਂ।
ਬਾਬਾ ਜੀ, ਜਦੋਂ ਮੈਂ ਕਾਫੀ ਟਾਈਮ ਪਹਿਲਾਂ ਸੋਚਦਾ ਹੁੰਦਾ ਕਿ ਇਸ ਜ਼ਿੰਦਗੀ 'ਚ ਇੱਕ ਮੌਕਾ ਮਿਲੂਗਾ ਤੁਹਾਡੇ ਸਾਹਮਣੇ ਰੂਬਰੂ ਹੋਣ ਦਾ, ਤੁਸੀਂ ਅੱਜ ਇਹ ਮੌਕਾ ਬਖਸ਼ਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਬਾ ਜੀ, ਇੱਕ ਜਿਵੇਂ ਅਸੀਂ ਭਜਨ ਸਿਮਰਨ ਕਰਦੇ ਹਾਂ ਤੇ ਇੱਕ ਸ਼ਬਦ, ਜਿਵੇਂ ਪੰਜ ਸ਼ਬਦ ਹੈ, ਪੰਜ ਸ਼ਬਦ ਨੂੰ ਜਦੋਂ ਆਪਾਂ ਸਿਮਰਦੇ ਹਾਂ ਤਾਂ ਇੱਕ ਮਤਲਬ ਇੱਕ ਪ੍ਰਕਾਸ਼ ਵੀ ਆਉਂਦਾ ਹੈ, ਇੱਕ ਆਵਾਜ਼ ਵੀ ਆਉਂਦੀ ਹੈ। ਤੇ ਉਸ ਵਕਤ ਫਿਰ ਜਿਵੇਂ ਤੁਸੀਂ ਪ੍ਰਸ਼ਨ ਉੱਤਰਾਂ 'ਚ ਕਹਿੰਦੇ ਹੋ ਕਿ ਜਿਵੇਂ ਆਪਾਂ ਜਦੋਂ ਸਿਮਰਨ ਕਰਨਾ ਹੈ ਨਾ, ਤਾਂ ਉਸ ਵੇਲੇ ਪ੍ਰਕਾਸ਼ ਵੱਲ ਹੀ ਧਿਆਨ ਰੱਖਣਾ ਹੈ, ਆਵਾਜ਼ ਵੀ ਪਿੱਛੋਂ ਆਉਂਦੀ ਹੈ, ਪਰ ਜਦੋਂ ਆਪਾਂ ਸਿਮਰਨ ਤੁਹਾਡਾ ਮਤਲਬ ਪ੍ਰਕਾਸ਼ ਔਰ ਜਿਵੇਂ ਤੁਹਾਡਾ ਧਿਆਨ ਵੀ ਆਉਂਦਾ ਆ, ਪ੍ਰਕਾਸ਼ ਵੀ ਆਉਂਦਾ ਆ, ਅਸੀਂ ਉਹਦੇ ਵਿੱਚ ਲੀਨ ਹੁੰਦੇ ਹਾਂ, ਹੈ ਨਾ। ਤਾਂ ਫਿਰ ਉਹ ਜਿਹੜੇ ਪੰਜ ਸ਼ਬਦ ਅਸੀਂ ਬੋਲਦੇ ਹਾਂ, ਫਿਰ ਉਹ ਕਈ ਵੇਲੇ ਧਿਆਨ ਉੱਧਰੋਂ ਹਟ ਕੇ ਉਹ ਪ੍ਰਕਾਸ਼ ਵਿੱਚ ਚਲੇ ਜਾਂਦਾ ਆ, ਤਾਂ ਫਿਰ ਉਸ ਵੇਲੇ ਸਾਨੂੰ ਉਹ ਸ਼ਬਦ ਵੀ ਨਾਲ ਨਾਲ ਰਿਪੀਟ ਕਰਨੇ ਚਾਹੀਦੇ ਕਿ ਆਪਾਂ ਪ੍ਰਕਾਸ਼ ਦਾ ਹੀ ਸਹਾਰਾ ਲਈਏ?
ਬੇਟਾ, ਜਿੰਨਾ ਚਿਰ ਆਪਣੀ ਅਵਸਥਾ ਇਹੋ ਜਿਹੀ ਹੈ ਕਿ ਸਾਨੂੰ ਯਾਦ ਹੈ, ਕਰੀ ਚੱਲੋ।
ਅੱਛਾ ਜੀ।
ਠੀਕ ਹੈ ਨਾ?
ਹਾਂਜੀ।
ਤਾਂ ਤੁਸੀਂ ਦੇਖੋਗੇ ਅੱਗੇ ਜਿਵੇਂ ਜਿਵੇਂ ਪ੍ਰਕਾਸ਼ ਵੱਧਦਾ ਜਾਊਗਾ ਔਰ ਸ਼ਬਦ ਵੱਧਦਾ ਜਾਊਗਾ, ਤਾਂ ਜਿਹੜਾ ਸਾਡਾ ਸਿਮਰਨ ਹੈ ਉਹ ਪਿੱਛੇ ਹੋਣ ਲੱਗ ਪੈਂਦਾ ਹੈਗਾ।
ਹਾਂਜੀ। ਹਾਂਜੀ।
ਸੋ ਤੁਸੀਂ ਨਾ ਪਰਖਾਂ 'ਚ ਪਾਓ, ਤੁਸੀਂ ਉਹਨੂੰ ਨੈਚੁਰਲ ਪ੍ਰੋਸੈਸ ਨੂੰ ਚੱਲਣ ਦਿਓ।
ਅੱਛਾ ਜੀ। ਠੀਕ ਹੈ ਜੀ। ਠੀਕ। ਤੇ ਜਿਵੇਂ ਬਾਬਾ ਜੀ ਪਿੱਛੇ ਆਵਾਜ਼ ਦਾ ਆਉਂਦਾ ਹੈ, ਫਿਰ ਉਸ ਵਕਤ ਜਿਵੇਂ ਕਹਿੰਦੇ ਕਿ ਸੁਰਤ ਨੂੰ ਸ਼ਬਦ ਦੇ ਨਾਲ ਜੋੜਨਾ ਆ।
ਤੁਹਾਡੇ ਵੱਸ ਦੀ ਗੱਲ ਨਹੀਂ ਗੀ।
ਠੀਕ ਹੈ ਜੀ।
ਤੁਸੀਂ ਆਪਾਂ ਸਿਰਫ ਸਿਮਰਨ ਕਰ ਸਕਦੇ ਹਾਂ, ਉਹ ਸਾਰਾ ਕੁਝ ਆਪਣੇ ਆਪ ਹੋਊਗਾ। ਤੁਸੀਂ ਬਸ ਸੁਣੀ ਚੱਲੋ ਔਰ ਪ੍ਰਕਾਸ਼ ਵਿੱਚੋਂ ਆਨੰਦ ਲਓ।
ਠੀਕ ਹੈ। ਸੁਣੀ ਜਾਣਾ ਜੀ ਆਪਾਂ। ਠੀਕ ਹੈ ਜੀ। ਬਸ।